ਮੂਰਤੀ ਪੂਜਾ ਦਾ ਆਪਣੇ ਧਰਮ ਦੇ ਵਿੱਚ ਰਿਵਾਜ ਹੈ ਨਹੀਂ, ਗੁਰੂ ਸਾਹਿਬਾਂ ਨੇ ਮਨਾਹੀ ਕੀਤੀ ਹੈ, ਪਰੰਤੂ ਸਾਡੇ ਵਾਲੇ ਪਾਸੇ ਜਿਹੜਾ ਸੀਗਾ ਜੀ ਉਹ ਰਿਵਾਜ ਚੱਲ ਪਿਆ। ਗੁਰੂ ਸਾਹਿਬਾਂ ਦੀਆਂ ਜਿਹੜੀਆਂ ਕਾਲਪਨਿਕ ਫੋਟੋਆਂ ਨੇ, ਉਹਨਾਂ ਨੂੰ ਲੈ ਕੇ ਪਹਿਲੀਆਂ ਦੇ ਵਿੱਚ ਵੀ ਆਪਾਂ ਬਹੁਤ ਜ਼ਿਕਰ ਕਰ ਚੁੱਕੇ ਹਾਂ। ਅੱਜ ਤੋਂ 5-7 ਸਾਲ ਪਹਿਲਾਂ ਦੀਆਂ ਸਾਡੀਆਂ ਵੀਡੀਓ ਜਿਹੜੀਆਂ ਤੁਸੀਂ ਫਰੋਲ ਸਕਦੇ ਹੋ, ਜਿਹਦੇ ਵਿੱਚ ਆਪਾਂ ਇਹੀ ਖਦਸ਼ਾ ਜ਼ਾਹਰ ਕੀਤਾ ਸੀ ਵੀ ਜੇ ਇਸ ਚੀਜ਼ ਦੇ ਉੱਪਰ ਲੋਕਾਂ ਨੂੰ ਅਵੇਅਰ ਨਾ ਕੀਤਾ ਗਿਆ ਤੇ ਇਹਦੇ ਬੜੇ ਭਿਆਨਕ ਸਿੱਟੇ ਨਿਕਲ ਸਕਦੇ ਆ। ਹੁਣ ਕਦੇ ਸੋਸ਼ਲ ਮੀਡੀਆ ਦੇ ਉੱਪਰ ਗੁਰੂ ਸਾਹਿਬਾਂ ਦੀ ਫੋਟੋ ਦੇ ਨਾਲ ਛੇੜਛਾੜ, ਜਿਹੜੀ ਆਪਾਂ ਮੰਨਦੇ ਹਾਂ ਵੀ ਕਾਲਪਨਿਕ ਫੋਟੋਆਂ ਨੇ, ਉਹਦੇ ਨਾਲ ਛੇੜਛਾੜ ਕਰਨ ਦੀਆਂ ਵੀਡੀਓ ਜਾਂ ਫਿਰ ਫੋਟੋ ਆ ਜਾਂਦੀਆਂ ਨੇ, ਅਸੀਂ ਤਾਂ ਭਟਕ ਜਾਂਦੇ ਹਾਂ। ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ ਸ਼ਾਇਦ 5-7 ਸਾਲ ਪਹਿਲਾਂ ਦੀ ਗੱਲ ਆ ਵੀ ਜਿਹੜੇ ਡੂਨੇ ਹੁੰਦੇ, ਪਲੇਟਾਂ ਹੁੰਦੀਆਂ ਨੇ, ਉਹਨਾਂ ਡੂਨਿਆਂ ਦੇ ਉੱਪਰ ਇਹ ਫੋਟੋਆਂ ਛਾਪ ਦਿੱਤੀਆਂ ਗਈਆਂ ਸਨ। ਉਦੋਂ ਬੜਾ ਰੌਲਾ ਪਿਆ ਸੀ, ਉਦੋਂ ਅਸੀਂ ਡਾਂਗਾਂ ਲੈ ਕੇ ਸੜਕਾਂ ਤੇ ਨਿਕਲ ਪਏ ਸੀ। ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਦੇ ਉੱਪਰ ਫੋਟੋ ਵਾਇਰਲ ਹੋਈ ਸੀ ਕਿ ਜਿਹਦੇ ਵਿੱਚ ਇੱਕ ਕਿਸੇ ਕਮ ਅਕਲੇ ਨੇ ਗੁਰੂ ਬਾਬਾ ਨਾਨਕ ਜੀ ਦੀ ਫੋਟੋ ਦੇ ਨਾਲ ਸਿਗਰਟ ਲਾ ਕੇ ਤੇ ਉਹ ਫੋਟੋ ਵਾਇਰਲ ਕੀਤੀ ਸੀ। ਅਸੀਂ ਉਦੋਂ ਵੀ ਸਾਡੀਆਂ ਭਾਵਨਾਵਾਂ ਭੜਕੀਆਂ। ਆ ਹੁਣ ਇੱਕ ਜਿਹੜੀ ਵੀਡੀਓ ਆਪਾਂ ਪਿਛਲੇ ਹਫ਼ਤੇ ਦੇ ਪ੍ਰੋਗਰਾਮ 'ਚ ਵੀ ਜ਼ਿਕਰ ਕੀਤਾ ਸੀ ਵੀ ਜਿਹਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹ ਭਗਵੰਤ ਮਾਨ ਹੋਰਾਂ ਤੇ ਜਦੋਂ ਇਲਜ਼ਾਮਬਾਜ਼ੀ ਕਰ ਰਹੇ ਸਨ ਤੇ ਉਹਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਇਹ ਗੁਰੂ ਸਾਹਿਬਾਂ ਦੀਆਂ ਫੋਟੋਆਂ ਦਾ ਨਿਰਾਦਰ ਕਰ ਰਹੇ ਆ। ਹੁਣ ਵੱਡਾ ਸਵਾਲ ਇੱਥੇ ਇਹ ਹੈ ਵੀ ਕੀ ਤੁਸੀਂ ਉਹ ਜਥੇਦਾਰ ਸਾਹਿਬ ਜਾਂ ਅਕਾਲ ਤਖਤ ਮੰਨ ਚੁੱਕੇ ਨੇ ਕਿ ਇਹ ਫੋਟੋਆਂ ਗੁਰੂਆਂ ਦੀਆਂ ਹੀ ਨੇ? ਹੁਣ ਫੋਟੋਆਂ ਕਾਲਪਨਿਕ ਨੇ, ਸੋਭਾ ਸਿੰਘ ਨੇ ਅਲੱਗ ਤਸਵੀਰ ਬਣਾਈ ਆ, ਬਾਕੀ ਜਿਹਦੇ ਵੀ ਕਹ ਲਓ ਕਿ ਜਿਹਦੀ ਕਲਮ ਚੱਲਦੀ ਆ ਉਹ ਆਪੋ ਆਪਣੇ ਹਿਸਾਬ ਦੇ ਨਾਲ ਉਹ ਕਾਲਪਨਿਕ ਚਿੱਤਰ ਜਿਹੜੇ ਬਣਾ ਲੈਂਦਾ। ਚਲੋ ਮੰਨ ਲਓ ਜੇ ਅਸਲੀ ਵੀ ਹੋਣ ਤੇ ਤਾਂ ਵੀ ਸਾਡੇ ਵੱਲ ਤਾਂ ਮਾਨਤਾ ਹੈ ਨਹੀਂ। ਪ੍ਰਚਾਰਨਾ ਤਾਂ ਇਹ ਚਾਹੀਦਾ ਸੀਗਾ ਭਾਈ ਵੀ ਇਹ ਗੁਰੂ ਸਾਹਿਬਾਨਾਂ ਦੀਆਂ ਫੋਟੋ ਨਹੀਂ ਨੇ, ਪਰ ਅਸੀਂ ਦੂਜੇ ਪਾਸੇ ਨੂੰ ਤੁਰ ਲਿਆ। ਹੁਣ ਖਤਰਨਾਕ ਦੌਰ ਇਹ ਸ਼ੁਰੂ ਹੋਇਆ ਵੀ ਹੁਣ ਆ ਗਈ ਹੈ ਜੀ AI। ਇੱਥੋਂ ਮੇਰੀ ਗੱਲ ਜ਼ਰਾ ਧਿਆਨ ਨਾਲ ਸੁਣਿਓ। AI ਦੇ ਵਿੱਚ ਇਹੋ ਜਿਹੇ ਟੂਲ ਨੇ ਵੀ ਤੁਸੀਂ ਕਿਸੇ ਵੀ ਫੋਟੋ ਤੋਂ ਜੋ ਮਰਜ਼ੀ ਕਰਵਾ ਸਕਦੇ ਹੋ। ਤੁਸੀਂ ਸਿਰਫ ਆਪਣੀ ਸਟਿਲ ਫੋਟੋ ਜਿਹੜੀ ਆ ਉਹ ਅਪਲੋਡ ਕਰਨੀ ਹੈ। ਉਹ ਫੋਟੋ ਬੋਲ ਵੀ ਸਕਦੀ ਆ, ਉਹ ਫੋਟੋ ਗਾ ਵੀ ਸਕਦੀ ਆ, ਉਹ ਫੋਟੋ ਜਿਹੜੀ ਆ ਜੀ ਉਹ ਨੱਚ ਵੀ ਸਕਦੀ ਆ। ਉਹ ਫੋਟੋ ਤੋਂ ਜੋ ਵੀ ਤੁਸੀਂ ਕਰਵਾਉਣਾ ਚਾਹੋ ਉਹ ਫੋਟੋ ਤੋਂ ਕਰਵਾਇਆ ਜਾ ਸਕਦਾ ਹੈ। ਹੁਣ ਕੱਲ੍ਹ ਨੂੰ ਕੋਈ ਜਿਹੜਾ ਨਫ਼ਰਤੀ ਬੰਦਾ, ਜਿਸ ਬੰਦਿਆਂ ਨੂੰ ਜਿਹੜੇ ਲੋਕਾਂ ਨੂੰ ਇਹ ਪਤਾ ਵੀ ਇਹ ਤਾਂ ਇਹਨਾਂ ਚੀਜ਼ਾਂ ਕਰਕੇ ਬਹੁਤ ਜਲਦੀ ਭੜਕ ਜਾਂਦੇ ਨੇ, ਜਿਹੜਾ ਬੇਅਦਬੀ ਵਾਲਾ ਲਫ਼ਜ਼ ਆ, ਉਹ ਸਾਡੇ 'ਚ ਇੰਨਾ ਕੁ ਜ਼ਿਆਦਾ ਉਹ ਪਾ ਦਿੱਤਾ ਗਿਆ ਵੀ ਅਸੀਂ ਹਰ ਨਿੱਕੀ ਨਿੱਕੀ ਚੀਜ਼ ਨੂੰ ਜਿਹੜਾ ਜੀ ਉਹ ਬੇਅਦਬੀ ਸਮਝਣ ਲੱਗ ਪਏ। ਹੁਣ ਮੇਰੀ ਗੱਲ ਤੁਸੀਂ ਨੋਟ ਕਰੋ ਵੀ ਇਹ ਉਹ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਚਿੜਾਉਣਾ, ਸਾਨੂੰ ਖਿਝਾਉਣਾ, ਜਿਨ੍ਹਾਂ ਨੇ ਸਾਡੇ ਕਹਿ ਲਓ ਕਿ ਸਮਾਜ ਦੇ ਵਿੱਚ ਲਾਂਬੂ ਲਾਉਣਾ, ਜਿਨ੍ਹਾਂ ਨੇ ਸਾਡੀਆਂ ਭਾਵਨਾਵਾਂ ਆਹਤ ਕਰਨੀਆਂ ਨੇ, ਉਹਨਾਂ ਵੱਲੋਂ ਅਜਿਹਾ ਕੁਝ ਕੀਤਾ ਜਾ ਸਕਦਾ ਕਿ ਸਾਡੇ ਜਿਨ੍ਹਾਂ ਨੂੰ ਅਸੀਂ ਇਹ ਕਹਿ ਚੁੱਕੇ ਹਾਂ, ਮੰਨ ਚੁੱਕੇ ਹਾਂ, ਪ੍ਰਚਾਰ ਚੁੱਕੇ ਹਾਂ ਵੀ ਗੁਰੂ ਸਾਹਿਬਾਨਾਂ ਦੀਆਂ ਫੋਟੋ ਨੇ, ਜਦ ਕਿ ਉਹ ਨਹੀਂ ਨੇ, ਉਹਨਾਂ ਫੋਟੋਆਂ ਦੀਆਂ AI ਦੇ ਨਾਲ ਵੀਡੀਓ ਬਣਾ ਬਣਾ ਕੇ ਮੂਹਰੇ ਪਾਉਣਗੇ ਤੇ ਅਸੀਂ ਰੋਜ਼ ਡਾਂਗਾਂ ਲੈ ਕੇ ਸੜਕਾਂ ਤੇ ਹੋਵਾਂਗੇ। ਸਾਡੇ ਜਿਹੜੇ ਇਹ ਸਰਮੌਰ ਲੋਕ ਨੇ, ਸਰਮੌਰ ਸਾਡੀਆਂ ਸੰਸਥਾਵਾਂ ਨੇ, ਚਾਹੇ ਉਹ SGPC ਹੈ, ਚਾਹੇ ਜਥੇਦਾਰ ਸਾਹਿਬਾਨ ਨੇ, ਚਾਹੇ ਹੋਰ ਸਾਡੇ ਸਿਆਣੇ ਪ੍ਰਚਾਰਕ ਨੇ, ਪ੍ਰਚਾਰਨਾ ਤਾਂ ਉਹਨਾਂ ਨੂੰ ਇਹ ਚਾਹੀਦਾ ਕਿ ਭਾਈ ਇਹ ਸਾਡੀਆਂ ਗੁਰੂ ਸਾਹਿਬਾਨਾਂ ਦੀਆਂ ਫੋਟੋ ਨਹੀਂ ਨੇ, ਅਸੀਂ ਫੋਟੋਆਂ ਦੇ ਪੁਜਾਰੀ ਨਹੀਂ ਆ, ਅਸੀਂ ਮੂਰਤੀਆਂ ਦੇ ਪੁਜਾਰੀ ਨਹੀਂ ਆ, ਸਾਨੂੰ ਗੁਰੂ ਸਾਹਿਬਾਂ ਨੇ ਸ਼ਬਦ ਗੁਰੂ ਦੇ ਲੜ ਲਾਇਆ ਹੈ। ਸੋ ਜੇ ਸਾਡੀਆਂ ਇਹ ਗੁਰੂ ਸਾਹਿਬਾਨਾਂ ਦੀਆਂ ਫੋਟੋ ਹੀ ਨਹੀਂ ਤੇ ਫਿਰ ਅਸੀਂ ਆਹਤ ਕਿੱਦਾਂ ਹੋ ਜਾਵਾਂਗੇ? ਤੇ ਹੁਣ ਭਵਿੱਖ ਦੇ ਵਿੱਚ ਜਿਹੜੇ ਖਤਰੇ ਖੜ੍ਹੇ ਹੋਣੇ ਨੇ ਸਾਡੀਆਂ ਇਹਨਾਂ ਹੀ ਨਲਾਇਕੀਆਂ ਦੇ, ਸਾਡੀਆਂ ਇਹਨਾਂ ਹੀ ਬੇਧਿਆਨੀਆਂ ਦੇ, ਜਿਹੜੇ ਸਾਨੂੰ ਖਿਝਾਉਣ ਵਾਲੇ ਬੈਠੇ ਨੇ, ਉਹਨਾਂ ਨੇ ਸਾਨੂੰ ਇਹਨਾਂ ਫੋਟੋਆਂ ਦੇ ਨਾਲ ਛੇੜਛਾੜ ਕਰ ਕਰਕੇ ਖਿਝਾਇਆ ਕਰਨਾ।